ਹਾਂਜੀ ਬਾਬਾ ਜੀ।
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ ਦਾਸ ਅੰਮ੍ਰਿਤਸਰ ਤੋਂ ਜੀ, ਨਾਲ ਦੇ ਸਾਥੀ ਭਾਈ ਸੁਖਜੀਤ ਸਿੰਘ। ਅੱਜ ਜੋ ਸਾਹਿਬਜ਼ਾਦਿਆਂ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਦੂਜੀ ਪੇਸ਼ੀ ਦੌਰਾਨ ਜੋ ਸਾਹਿਬਜ਼ਾਦੇ ਸੂਬੇ ਨੂੰ ਆਪਣੇ ਜੁੱਤੀ ਦੇ ਨੋਕ ਦਿਖਾ ਕੇ ਸਾਹਿਬਜ਼ਾਦੇ ਗਏ ਸਨ ਕਚਹਿਰੀ ਵਿੱਚ, ਫਤਿਹ ਬੁਲਾਈ ਸੀ। ਆਓ, ਧੰਨ ਤੂੰ ਕਲਗੀ ਵਾਲਿਆ ਇਹ ਪੰਥ ਸਜਾਇਆ, ਜਿਨ੍ਹਾਂ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ, ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬੁਝਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿੱਧ ਕਰਮ ਦੇ। ਆਓ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। ਧੰਨ ਤੂੰ ਕਲਗੀਆਂ ਵਾਲਿਆ ਹੇ ਪੰਥ ਸਜਾਇਆ, ਆਓ ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬੁਝਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਧੰਨ ਤੂੰ ਕਲਗੀਆਂ ਵਾਲਿਆ ਹੇ ਪੰਥ ਸਜਾਇਆ, ਆਓ ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬੁਝਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਥੋੜੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ।
ਵਾਹ ਜੀ ਵਾਹ।
ਹੋ ਹੋ ਥੋੜੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ, ਓ ਹੱਥ ਸਿੰਘਾਂ ਤੋਂ ਹਾਰ ਗਏ ਉਹ ਮੁਗਲਾਂ ਦੇ ਟੋਲੇ।
ਮਹਾਂ ਸਿੰਘ ਜੀ ਸੂਰਮੇ ਰਹੇ ਜ਼ੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਹੱਥ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਆਓ ਸੁਣ ਕੇ ਬੀਕਾਨੇਰ ਤੋਂ ਦੋ ਯੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਹੋ, ਮਣੀ ਸਿੰਘ ਜੀ ਹੱਸ ਕੇ ਰਹੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚਰਖੀ ਤੇ ਚੜ੍ਹਿਆ, ਤਾਰੂ ਸਿੰਘ ਜੀ ਹੱਸ ਕੇ ਚਰਖੀ ਤੇ ਚੜ੍ਹਿਆ, ਆਓ ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਓ ਸੁੱਖਾ ਸਿੰਘ ਮਹਿਤਾਬ ਸਿੰਘ, ਸੁੱਖਾ ਸਿੰਘ ਮਹਿਤਾਬ ਸਿੰਘ ਸਿਰ ਉਸ ਦਾ ਲਾਹੁੰਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਤਾਬ ਸਿੰਘ, ਹਾਂ ਜੀ, ਬਾਂਦਾ ਅਹਿਮਦ ਸ਼ਾਹ ਤੋਂ ਸਿੰਘਾਂ ਛਡਵਾਈਆਂ, ਆਓ ਦੁਖੀਆਂ ਲਈ ਜਰਨੈਲ ਸਿੰਘ ਰਣ ਤੇਗਾਂ ਵਾਹੀਆਂ।
ਓ ਲਾ ਕੇ ਮੱਥਾ ਸਿੰਘਾਂ ਨਾਲ, ਓ ਲਾ ਕੇ ਮੱਥਾ ਸਿੰਘਾਂ ਨਾਲ ਵੈਰੀ ਪਛਤਾਉਂਦੇ, ਪਛਤਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਚਲਦੇ ਇੰਜਰ ਕਹਿਰ ਦੇ ਉਹਦੇ ਅਟਕਾ ਕੇ ਹੋ, ਚਲਦੇ ਇੰਜਰ ਕਹਿਰ ਦੇ ਉਹਦੇ ਅਟਕਾ ਕੇ, ਨਾਲ ਜੰਡ ਤੇ ਵੱਜ ਕੇ ਕਈ ਜਿਸਮ ਜਲਾ ਗਏ।
ਜੀ ਨਲੂਏ ਦਾ ਨਾਂ
ਸੁਣ ਕੇ ਵੈਰੀ ਘਬਰਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ। ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਸਹਿਜਦੀਪ ਕੌਰ, ਮੇਰੀ ਉਮਰ 9 ਸਾਲ ਹੈ। ਮੈਂ ਤੁਹਾਨੂੰ ਇੱਕ ਸ਼ਹੀਦੀ ਦਿਹਾੜੇ ਦਾ ਸ਼ਬਦ ਸੁਣਾਉਣ ਜਾ ਰਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਓਏ ਸਿੱਖਾ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਦੱਸ ਓਏ ਸਿੱਖਾ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਮਹਿਲਾਂ ਦੇ ਵਿੱਚ ਰਹਿੰਦਾ ਸਾਂ ਮੈਂ, ਲੋੜ ਸੀ ਮੈਨੂੰ ਕਾਹਦੀ ਓਏ, ਲੋੜ ਸੀ ਮੈਨੂੰ ਕਾਹਦੀ। ਇੱਕੋ ਗੱਲ ਸੀ ਮਨ ਵਿੱਚ ਮੇਰੇ, ਕੌਮ ਬਚਾਉਣੀ ਸਾਰੀ ਓਏ, ਕੌਮ ਬਚਾਉਣੀ ਸਾਰੀ ਓਏ, ਕੌਮ ਬਚਾਉਣੀ ਸਾਰੀ। ਛੱਡ ਮਹਿਲਾਂ ਨੂੰ ਜਿਵੇਂ ਬੀਤਿਆ, ਮੈਂ ਤਾਂ ਉਵੇਂ ਹੀ ਸਮਾਂ ਗੁਜ਼ਾਰ ਗਿਆ, ਉਵੇਂ ਹੀ ਸਮਾਂ ਗੁਜ਼ਾਰ ਗਿਆ। ਦੱਸ ਓਏ ਸਿੱਖਾ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਦਿੱਲੀ ਦੇ ਵਿੱਚ ਪਿਤਾ ਵਾਰਿਆ, ਮਾਤਾ ਵਾਰੀ ਰੋਈਆਂ ਚ, ਮਾਤਾ ਵਾਰੀ ਰੋਈਆਂ ਚ। ਦੋ ਪੁੱਤਰ ਮੈਂ ਜੰਗ ਵਿੱਚ ਵਾਰੇ, ਦੋ ਸਰਹੰਦ ਦੀਆਂ ਨੀਹਾਂ ਚ, ਦੋ ਸਰਹੰਦ ਦੀਆਂ ਨੀਹਾਂ ਚ। ਲੱਖਾਂ ਸੀ ਮੇਰੇ ਪੁੱਤਰਾਂ ਵਰਗੇ, ਮੈਂ ਤਾਂ ਪੰਜ ਪੰਜ ਕਰਕੇ ਵਾਰ ਗਿਆ, ਪੰਜ ਪੰਜ ਕਰਕੇ ਵਾਰ ਗਿਆ। ਦੱਸ ਓਏ ਸਿੱਖਾ ਹੋਰ ਕੀ ਮੰਗਦਾ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਹੋ ਮੋਢਿਆਂ ਉੱਤੇ ਚੁੱਕ ਕੇ ਤੁਰਦੇ ਮੇਰੇ ਥਾਂ ਖਿਲਾਰ ਕਦੇ, ਮੇਰੇ ਥਾਂ ਖਿਲਾਰ ਕਦੇ। ਹੋ ਕੱਲਾ ਕੱਲਾ ਦਿਲ ਦਾ ਟੁਕੜਾ ਮੇਰੇ ਵਾਂਗੂ ਵਾਰ ਕਦੇ, ਮੇਰੇ ਵਾਂਗੂ ਵਾਰ ਕਦੇ। ਧਰਤੀ ਅੰਬਰ ਇੱਕ ਕਰ ਦੇਣਾ, ਮੁੜਦਾ ਘਰ ਨਹੀਂ ਜੀ ਕੋਈ ਬਾਰ ਗਿਆ, ਘਰ ਨਹੀਂ ਜੀ ਕੋਈ ਬਾਰ ਗਿਆ। ਦੱਸ ਓਏ ਸਿੱਖਾ ਹੋਰ ਕੀ ਮੰਗਦਾ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਮੇਰਾ ਵੈਰ ਸੀ ਕਾਹਦਾ ਉਹਦੇ ਨਾਲ, ਮੇਰੇ ਘਰ ਨਾ ਸੀ ਕੋਈ ਕਹਿਰ ਹੋਇਆ, ਮੇਰੇ ਘਰ ਨਾ ਸੀ ਕੋਈ ਕਹਿਰ ਹੋਇਆ। ਤੇਰੇ ਖਾਤਰ ਲੜਿਆ ਹਰ ਥਾਂ, ਪਰ ਤੇਥੋਂ ਨਾ ਇੰਜ ਹਾਰ ਹੋਇਆ, ਪਰ ਤੇਥੋਂ ਨਾ ਇੰਜ ਹਾਰ ਹੋਇਆ। ਕਿਹੜੀ ਗੱਲ ਦਾ ਫਤਵਾ ਚਾਹੁੰਦਾ, ਦੱਸ ਮੈਂ ਅੱਜ ਹੀ ਪਾੜ ਦਿਆਂ, ਦੱਸ ਮੈਂ ਅੱਜ ਹੀ ਪਾੜ ਦਿਆਂ। ਦੱਸ ਓਏ ਸਿੱਖਾ ਹੋਰ ਕੀ ਮੰਗਦਾ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਕੀ ਫਤਿਹ ਜੀ। ਦਾਸ ਜਸਦੇਵ ਸਿੰਘ, ਹਿਊਮਨ ਰਾਈਟਸ ਸੁਸਾਇਟੀ ਦਾ ਸੇਵਾਦਾਰ ਜੀ। ਅਸੀਂ ਹਰ ਸਾਲ ਆਹ ਦਿਨ ਜਿਹੜੇ ਸ਼ਹੀਦੀ ਦਿਹਾੜੇ ਹੁੰਦੇ ਨੇ, ਬੜੇ ਸਿੱਖ ਕੌਮ ਲਈ ਬੜੇ ਮੈਂ ਕਹਿੰਦਾ ਦਰਦਨਾਕ ਦਿਨ ਹੁੰਦੇ ਨੇ ਤੇ ਕੋਈ ਵੀ ਅੱਖ ਐਸੀ ਨਹੀਂ ਹੁੰਦੀ ਜਿਹੜੀ ਆਹ ਦਿਨਾਂ ਵਿੱਚ ਨਮ ਨਾ ਹੋਵੇ, ਤੇ ਜਿਹੜੀ ਨਮ ਨਹੀਂ ਹੁੰਦੀ ਤੇ ਮੈਂ ਉਹ ਇਨਸਾਨ ਨੂੰ ਉਹਨੂੰ ਮੈਂ ਇਨਸਾਨ ਨਹੀਂ ਗਿਣਦਾ।
ਤੇ ਅਸੀਂ ਹਰ ਸਾਲ ਆ ਬੱਚਿਆਂ ਦੇ ਨਾਲ ਆ ਸ਼ਹੀਦੀ ਜੋੜ ਮੇਲਾ ਸਮਝ ਲਓ ਅਸੀਂ ਮਨਾ ਰਹੇ ਹਾਂ ਇਹ ਬੱਚਿਆਂ ਨਾਲ। ਇਹਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਜਿਹੜੇ ਅੱਜ ਕੱਲ੍ਹ ਤੁਸੀਂ ਵੇਖੋ ਇਹ ਨਸ਼ੇ ਦਾ ਰੁਝਾਨ ਜਾਂ ਪਤਿਤ ਪੁਣੇ ਵੱਲ ਬਹੁਤ ਬੱਚੇ ਵੱਧਦੇ ਨੇ। ਅਸੀਂ ਕਹਿੰਦੇ ਹਾਂ ਕਿ ਇਹਨਾਂ ਨੂੰ ਅਸੀਂ ਗਲਵੱਕੜੀ 'ਚ ਲਈਏ ਤੇ ਹਰ ਸਾਲ ਤਿਆਰੀ ਕਰਿਆ ਕਰਨ, ਗੁਰਬਾਣੀ ਕੰਠ ਕਰਿਆ ਕਰਨ ਤੇ ਇਹਨਾਂ ਦੇ ਸੋਚ ਹੋਵੇ ਕਿ ਅਸੀਂ ਪ੍ਰੋਗਰਾਮ ਤੇ ਜਾ ਕੇ ਤੇ ਇਨਾਮ ਜਿੱਤ ਕੇ ਲਿਆਉਣੇ ਨੇ। ਤੇ ਇਹੋ ਉਪਰਾਲਾ ਸਾਡੀ ਟੀਮ ਦਾ ਵਾ।
ਕੀ ਕੀ ਉਪਰਾਲਾ ਕੀਤਾ ਗਿਆ?
ਉਪਰਾਲਾ ਜੀ, ਅਸੀਂ ਇਹਦੇ ਵਿੱਚ ਸੁੰਦਰ ਦਸਤਾਰ ਮੁਕਾਬਲੇ, ਸੁੰਦਰ ਦਮਾਲੇ ਮੁਕਾਬਲੇ ਤੇ ਹੁਣ ਇਹ ਭੁਝੰਗੀ ਖਾਲਸਾ ਤੇ ਫਿਰ ਕਵਿਤਾ ਦੇ ਮੁਕਾਬਲੇ ਤੇ ਫਿਰ ਇਸ ਤੋਂ ਬਾਅਦ ਜਿਹੜਾ ਹੁਣ ਮੈਂ ਕਹਿੰਦਾ ਅਸਲੀ ਜਿਹੜਾ ਨਜ਼ਾਰਾ ਆਉਣਾ ਵਾ, ਹੁਣ ਗੱਤਕੇ ਦੇ ਜ਼ੋਰ ਵਿਖਾਏ ਜਾਣਗੇ। ਸਾਡੀਆਂ ਟੀਮਾਂ ਬੜੀ ਬੜੀ ਦੂਰ ਤੋਂ, Punjab ਦੇ ਕਈ ਹਿੱਸਿਆਂ ਤੋਂ ਆਈਆਂ ਟੀਮਾਂ, ਜਿਹੜੀਆਂ ਹੁਣ ਹੀ ਅਖਾੜੇ 'ਚ ਸੱਜਣਗੀਆਂ ਤੇ ਮਤਲਬ ਕਿ ਜ਼ੋਰ ਵਿਖਾਉਣਗੇ, ਆਪਣੇ ਹੁਨਰ ਦੇ ਜ਼ੋਰ ਵਿਖਾਉਣਗੀਆਂ।
ਠੀਕ ਹੈ ਜੀ।
ਬੋਲੇ।